ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨਾਲ ਇਸ ਸਮੇਂ ਅਸੀਂ ਲਾਈਵ ਰਾਵੀ ਦਰਿਆ ਦੇ ਕਿਨਾਰੇ ਤੋਂ ਹੋਏ ਆ। ਅੱਜ ਅਸੀਂ ਧੁੱਸੀ ਬੰਨ੍ਹ ਦੇ ਆਲੇ ਦੁਆਲੇ ਦੇ ਸਾਰੇ ਪਿੰਡਾਂ ਦਾ ਇੱਕ ਵਾਰੀ ਫਿਰ ਜਾਇਜ਼ਾ ਲਿਆ। ਆਪ ਸਰਬੱਤ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ ਜੀ ਕਿ ਅਸੀਂ ਪਿਛਲੇ 4-5 ਦਿਨ ਤੋਂ ਇਸ ਇਲਾਕੇ 'ਚ ਵਿਚਰ ਰਹੇ ਹਾਂ। ਇੱਥੇ ਰਾਸ਼ਨ ਦੀ ਬਹੁਤ ਜ਼ਿਆਦਾ ਬਹੁਤਾਤ ਹੈ। ਇੱਥੇ ਹਰ ਪਿੰਡ ਦੇ ਵਿੱਚ 10-10 ਟਰਾਲੀਆਂ ਰਾਸ਼ਨ ਵਾਲੀਆਂ ਘੁੰਮ ਰਹੀਆਂ ਹਨ। ਰਾਸ਼ਨ ਦੀ ਜਮ੍ਹਾਂਖੋਰੀ ਬਹੁਤ ਵੱਡੇ ਪੱਧਰ ਤੇ ਹੋ ਰਹੀ ਹੈ ਅਤੇ ਆਪ ਜੀ ਦੁਆਰਾ ਜੋ ਆਪ ਜੀ ਨੂੰ ਕਿਰਤ ਕਮਾਈਆਂ ਨੂੰ ਸਫਲੇ ਕਰਦਿਆਂ ਹੋਏ ਜੋ ਦਾਨ ਦਿੱਤਾ ਸੀ, ਉਸ ਦਾ ਬਹੁਤ ਜ਼ਿਆਦਾ ਦੁਰਵਰਤੋਂ ਵੀ ਹੋ ਰਹੀ ਹੈ। ਕਈ ਇਨਸਾਨ ਉਸ ਰਾਸ਼ਨ ਨੂੰ ਵੇਚ ਕੇ ਨਸ਼ਾ ਪੱਤਾ ਵੀ ਕਰ ਰਹੇ ਨੇ, ਸ਼ਰਾਬ ਵਗੈਰਾ ਵੀ ਖਰੀਦ ਰਹੇ ਨੇ, ਜੋ ਕਿ ਇੱਕ ਆਪ ਜੀ ਦੇ ਦਿੱਤੇ ਹੋਏ ਦਾਨ ਦਾ ਘੋਰ ਘੋਰ ਅਨਰਥ ਹੈ। ਸੋ ਆਪ ਜੀ ਨੂੰ ਬੇਨਤੀ ਹੈ ਕਿ ਇਹ ਲੜਾਈ ਬਹੁਤ ਲੰਮੀ ਚੱਲਣੀ ਹੈ। ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਸਮੂਹ ਸੰਗਤ ਲਗਾਤਾਰ ਇੱਥੇ ਜਿਹੜਾ ਹੈ ਉਹ ਸੰਸਥਾਵਾਂ ਦੇ ਨਾਲ ਸੰਪਰਕ ਦੇ ਵਿੱਚ ਆ। ਆਪ ਜੀ ਨੂੰ ਬੇਨਤੀ ਹੈ ਕਿ ਆਪ ਜੀ ਜਦੋਂ ਪਾਣੀ ਉਤਰਦਾ ਹੈ, ਉਸ ਤੋਂ ਬਾਅਦ ਜਿਹੜਿਆਂ ਦੇ ਗਰੀਬ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਾਣੀ ਦੇ ਨਾਲ ਮਿੱਟੀ ਜਮ੍ਹਾਂ ਹੋ ਗਈ, ਆਪ ਜੀ ਉਹਨੂੰ ਕਰਾਉਣ ਵਾਸਤੇ ਜ਼ਮੀਨ ਦੇ ਵਿੱਚੋਂ ਡੀਜ਼ਲ ਦੇ ਸਕਦੇ ਹੋ, ਕਣਕ ਦਾ ਬੀਜ ਦੇ ਸਕਦੇ ਹੋ, ਡੀਏਪੀ ਰੇਹ ਦੇ ਸਕਦੇ ਹੋ, ਜਾਂ ਕਿਸੇ ਦਾ ਜੇ ਕੋਈ ਪਸ਼ੂ ਗਾਂ ਮਰ ਗਈ, ਮੱਝ ਗਾਂ ਮਰ ਗਈ, ਤਾਂ ਆਪ ਜੀ ਉਹਨਾਂ ਨੂੰ ਕੋਈ ਕੱਟੀ ਵੱਛੀ ਲੈ ਕੇ ਦੇ ਸਕਦੇ ਹੋ, ਜਾਂ ਕਿਸੇ ਦੀ ਗਰੀਬ ਦੀ ਕੰਧ ਢਹਿ ਗਈ ਤਾਂ ਤੁਸੀਂ ਕੰਧ ਦੁਬਾਰਾ ਕਢਾ ਕੇ ਦੇ ਸਕਦੇ ਹੋ। ਕਿਰਪਾ ਕਰਕੇ ਆਪਣੇ ਜਿਹੜੇ ਲੋਕਾਂ ਦੀਆਂ ਕਿਰਤ ਕਮਾਈਆਂ ਦੇ ਵਿੱਚੋਂ ਜਿਹੜਾ ਆਪ ਜੀ ਨੇ ਰਾਸ਼ਨ ਇਕੱਠਾ ਕੀਤਾ ਹੈ, ਉਹਦੀ ਦੁਰਵਰਤੋਂ ਨਾ ਕਰੋ। ਸੜਕਾਂ ਦੇ ਉੱਪਰ ਲੋਕਾਂ ਨੇ ਬਹੁਤ ਵੱਡੀ ਜਮ੍ਹਾਂਖੋਰੀ ਕੀਤੀ ਹੋਈ ਆ ਅਤੇ ਲੋਕ ਉਹੋ ਹੀ ਜਿਹੜੀ ਫੀਡ ਦੀ ਤੇ ਚੋਕਰ ਦੀ ਬੋਰੀ ਆ, ਉਹ ਜਿਹੜੀ ਚੋਕਰ ਆ ਉਹ 300 ਦੀ ਤੇ ਫੀਡ ਦੀ ਬੋਰੀ 500 ਦੀ ਗਾਂਹ ਵੇਚੀ ਜਾਂਦੇ ਨੇ। ਸੋ ਆਪ ਜੀ ਨੂੰ ਨਿਮਰਤਾ ਸਹਿਤ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਰੀਆਂ ਸੰਸਥਾਵਾਂ ਜਿਹੜੀਆਂ ਕੰਮ ਕਰ ਰਹੀਆਂ ਹਨ, ਉਹਨਾਂ ਦੇ ਨਾਲ ਸੰਪਰਕ ਵਿੱਚ ਰਹੋ ਅਤੇ ਜਿਵੇਂ ਜਿਵੇਂ ਵੀ ਉਹ ਆਪ ਜੀ ਨੂੰ ਹੁਕਮ ਲਾਉਣਗੀਆਂ, ਉਵੇਂ ਉਵੇਂ ਆਪ ਜੀ ਆਪ ਜੀ ਦਾ ਕੀਤਾ ਹੋਇਆ ਇਕੱਠਾ ਦਾਨ ਇੱਥੇ ਲੈ ਕੇ ਆਇਓ। ਹੁਣ ਕਿਰਪਾ ਕਰਕੇ ਵੀ ਰਾਸ਼ਨ ਆ ਜਿਹੜਾ ਉਹ ਨਾ ਲੈ ਕੇ ਆਓ। ਆਪਾਂ ਆਪਣਾ ਉਤਸ਼ਾਹ ਠੰਡਾ ਨਾ ਕਰੀਏ, ਆਪਾਂ ਉਹ ਲੋਕਾਂ ਦੇ ਬਾਅਦ ਦੇ ਵਿੱਚ ਹਿਰਦੇ ਠੰਡੇ ਕਰੀਏ। ਸੋ ਕਿਰਪਾ ਕਰਕੇ ਨਿਮਰਤਾ ਸਹਿਤ ਬੇਨਤੀ ਆ ਕਿ ਆਪਣੇ ਦਾਨ ਦੀ ਡਾਇਰੈਕਸ਼ਨ ਆ ਜਿਹੜੀ ਉਹ ਸਹੀ ਪਾਸੇ ਲੈ ਕੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।